ਜਿਹੜੀ 100% ਬਲੋਕੇਜ ਹੁੰਦੀ ਆ, ਉਹ ਤਾਂ ਡਾਕਟਰ ਵੀ ਹੱਥ ਖੜਾ ਕਰ ਜਾਂਦੇ ਵੀ ਇਹ ਤਾਂ ਕਰਨਾ ਹੀ ਪਊ ਆਪਰੇਟ।
ਬਿਲਕੁਲ, ਅਸੀਂ ਵੀ ਕਹਿੰਦੇ ਸੀ ਮਰੀਜ਼ਾਂ ਨੂੰ ਵੀ ਇਹ ਨਹੀਂ ਖੁੱਲ੍ਹਣੀ ਤੁਹਾਡੀ, ਵੀ ਜਿਹੜੀਆਂ 40 50 50% ਵਾਲੀਆਂ ਨੇ ਉਹ ਖੁੱਲ੍ਹ ਜਾਣਗੀਆਂ।
ਵੀ 100% ਬਲੋਕ ਆ। ਬਟ ਉਹ ਵੀ ਖੁੱਲ੍ਹ ਗਈ।
ਉਹ ਹੁਣ ਮਰੀਜ਼ ਰਿਪੋਰਟ ਲੈ ਕੇ ਆਇਆ ਡੀ ਹਨਾ ਹਸਪੀਟਲ ਦੀ, ਉਹ ਖੁੱਲ੍ਹੀ ਹੋਈ ਆ।
ਜਿਹੜੀ 100% ਬਲੋਕੇਜ ਸੀ।
ਹਾਂਜੀ, ਉਹ ਜਦੋਂ ਸਾਨੂੰ ਬਜ਼ੁਰਗ ਬਾਪੂ ਨੇ ਦਿਖਾਈ, ਮੈਂ ਆਪ ਹੈਰਾਨ ਰਹਿ ਗਿਆ। ਜਦ ਕਿ ਅਸੀਂ ਤਾਂ ਕਹਿੰਦੇ ਆ ਭਾਈ ਨਹੀਂ ਖੁੱਲ੍ਹਣ ਦੇ ਚਾਂਸ।
ਹੁਣ ਤੱਕ ਕੋਈ ਇੱਕ ਦੋ ਕੇਸ ਦੱਸਣੇ ਚਾਹੋ ਜਿਹੜੇ ਬਾਕੀਆਂ ਨਾਲੋਂ ਅੱਡ ਹੋਣ?
ਬੜੀ ਵਾਰੀ ਇੱਦਾਂ ਹੁੰਦਾ ਭਾਜੀ, ਜਿਵੇਂ ਨਾ ਇੱਕ ਵਾਰ ਕੁਰੂਕਸ਼ੇਤਰ ਮਰੀਜ਼ ਆਇਆ, ਅਸੀਂ ਉਹਦੀਆਂ ਰਿਪੋਰਟਾਂ ਦੇਖੀਆਂ, ਉਹਨੂੰ ਆਖਿਆ ਵੀ ਯਾਰ ਤੁਸੀਂ ਠੀਕ ਭਾਜੀ ਨਹੀਂ ਹੋਣਾ ਸਾਡੇ ਤੋਂ ਨਾ, ਵੀ ਇਲਾਜ ਨਹੀਂ ਹੋਣਾ।
ਹੂੰ
ਉਹ ਕਹਿੰਦਾ ਜੀ ਮੈਂ ਠੀਕ ਹੋਊਂਗਾ, ਤੁਸੀਂ ਮੈਨੂੰ ਦਵਾਈ ਦੇਵੋ। ਇਹ ਸਾਡੇ ਨਾਲ ਕਈ ਵਾਰੀ ਹੋ ਚੁੱਕਿਆ।
ਹੂੰ
ਜਿਵੇਂ ਕਈ ਵਾਰੀ ਹਾਰਟ ਦਾ ਮਰੀਜ਼ ਬਾਹਲਾ ਸੀਰੀਅਸ ਜਿਹਾ ਹੁੰਦਾ, ਮੈਂ ਡਾਕਟਰ ਸਾਹਿਬ ਨੂੰ ਕਹਿ ਦੇਣਾ ਛੱਡ ਵੀ ਪੀਜੀਆਈ ਭੇਜੋ, ਅਤੇ ਮਰੀਜ਼ ਅੜ ਜਾਂਦਾ ਵੀ ਚਲੋ ਕੋਈ ਗੱਲ ਨਹੀਂ ਜੀ, ਜੇ ਤੁਹਾਨੂੰ ਨਹੀਂ ਠੀਕ ਹੋਣ ਦੀ ਆਸ, ਅਸੀਂ ਪੀਜੀਆਈ ਦੀ ਵੀ ਦਵਾਈ ਲੈ ਲਾਂਗੇ, ਤੁਸੀਂ ਵੀ ਦੇ ਦਿਓ।
ਪਰ ਉਹ ਸਹੀ ਹੋਏ ਫਿਰ?
ਉਹ ਬਾਅਦ 'ਚ ਸਹੀ ਹੋਏ ਆ।
ਵੀ ਤੁਹਾਡੇ ਤੇ ਭਰੋਸਾ ਇੰਨਾ ਬਣ ਰਿਹਾ ਲੋਕਾਂ ਦਾ। ਇਹ ਭਰੋਸਾ ਕਮਾਉਣਾ ਬਹੁਤ ਔਖਾ ਹੈਗਾ।
ਹਾਂ, ਜਦ ਕਿ ਲੱਤਾਂ ਦੀ ਬਲੋਕਜ ਵਾਲਾ ਕੇਸ ਪਹਿਲਾ ਕੇਸ ਆਪਣੇ ਕੋਲੇ ਮਾਨਸਾ ਆਇਆ।
ਹੂੰ
ਆਪਾਂ ਤਾਂ ਹਾਰਟ 'ਤੇ ਹੀ ਚੱਲ ਰਹੇ ਸੀਗੇ ਜਾਂ ਲਕਵੇ ਦਰੰਗ 'ਤੇ ਚੱਲ ਰਹੇ ਸੀ। ਪਹਿਲਾ ਕੇਸ ਆਪਣੇ ਕੋਲੇ ਲੱਤਾਂ ਦੀ ਬਲੋਕਜ ਵਾਲਾ ਮਾਨਸਾ 'ਚ ਆਇਆ।
ਹੂੰ
ਉਹ ਮਾਨਸਾ ਜਦੋਂ ਅਸੀਂ ਉਹਨੂੰ ਦਵਾਈ ਦਿੱਤੀ ਬੰਦੇ ਨੂੰ, ਕਿਉਂਕਿ ਇਹਨਾਂ ਦੀ ਨਾ ਦਵਾਈ ਅਲੱਗ-ਅਲੱਗ ਆ, ਹਾਰਟ ਬਲੋਕਜ ਦੀ ਦਵਾਈ ਅਲੱਗ ਆ, ਬ੍ਰੇਨ ਦੇ ਕਲੌਟ ਦੀ ਦਵਾਈ ਅਲੱਗ ਆ, ਲਕਵੇ ਦਰੰਗ ਦੀ ਉਹ ਨਾਲੇ ਸਸਤੀ ਵੀ ਆ, ਹਾਰਟ ਦੀ ਕੋਸਟਲੀ ਆ ਥੋੜ੍ਹੀ ਜਿਹੀ, ਅਤੇ ਲੱਤਾਂ ਵਾਲੀ ਵੀ ਉਦੋਂ ਸਸਤੀ ਆ।
ਜੀ। ਹੂੰ
ਇਹ ਨਹੀਂ ਵੀ ਹੈਗਾ ਵੀ ਸਾਰੇ ਜਗ੍ਹਾ ਕਲੌਟ ਇੱਕੋ ਦਵਾਈ ਕੱਢੀ ਜਾਂਦੀ ਆ, ਸਾਰਿਆਂ ਦੀ ਥਿਊਰੀ ਅਲੱਗ-ਅਲੱਗ ਆ।
ਹੂੰ ਸਾਰਾ ਦਾ ਕਾੜਾ ਵੀ ਅਲੱਗ-ਅਲੱਗ?
ਨਹੀਂ, ਕਾੜਾ ਇੱਕੋ ਹੀ ਆ।
ਕਾੜਾ ਸੇਮ, ਠੀਕ।
ਕਾੜਾ ਭਾਜੀ ਤਿੰਨੇ ਦੋਸ਼ਾਂ ਦੀ ਕਵਰਿੰਗ ਕੀਤੀ ਹੋਈ ਆ ਨਾ, ਮੈਂ ਵਾਤ ਪਿੱਤ ਕਫ ਤਿੰਨੇ ਦੋਸ਼ਾਂ 'ਚ ਕੰਮ ਕਰਦਾ ਗਾ।
ਓਕੇ।
ਜਿਹੜਾ ਕਾੜੇ ਦਾ ਆਪਾਂ ਮੈਟਰ ਬਣਾਇਆ ਹੋਇਆ ਨਾ, ਫਾਰਮੂਲੇਸ਼ਨ ਬਣਾਈ ਆ ਵੀ ਵਾਤ ਪਿੱਤ ਕਫ ਤਿੰਨੇ ਦੋਸ਼ਾਂ 'ਚ ਕੰਮ ਕਰਨਾ।
ਹੂੰ
ਅਤੇ ਜਦੋਂ ਲੱਤਾਂ ਦੀ ਬਲੋਕਜ ਵਾਲਾ ਮਰੀਜ਼ ਆਇਆ 2.5-3 ਮਹੀਨੇ ਪਹਿਲਾਂ, ਅਸੀਂ ਇਹਨਾਂ ਕੋਈ ਬਾਹਲਾ ਸੀਰੀਅਸ ਵੀ ਨਹੀਂ ਲਿਆ, ਅਸੀਂ ਲੱਤ ਦੀ ਬਲੋਕਜ ਦੀ ਉਹਨੂੰ ਦਵਾਈ ਬਣਾਤੀ ਅਤੇ ਲੱਤ ਉਹ ਭਾਜੀ ਭਰਾ ਦੀ ਕਾਹਲੀ ਸੀਗੀ, ਉਹ ਦੂਜੇ ਕੁ ਮਹੀਨੇ ਹੀ ਉਹਨੂੰ ਫਰਕ ਪੈਣ ਲੱਗ ਗਿਆ। ਦੂਜੇ ਮਹੀਨੇ ਕਹਿਣ ਲੱਗ ਗਿਆ ਭਾਜੀ ਦਰਦ ਬੰਦ ਹੋ ਗਿਆ, ਪਤਾ ਲੱਗਣ ਲੱਗ ਗਿਆ, ਹਾਂ ਭਾਜੀ ਉਂਗਲਾਂ 'ਤੇ ਟੱਚ ਪਤਾ ਲੱਗਣ ਲੱਗ ਗਿਆ।
ਹੂੰ ਵੀ ਲੱਤ ਹੈਗੀ ਆ ਨਾਲ। ਹੂੰ
ਉਹ ਤੀਜੇ ਮਹੀਨੇ ਕਾਲਾਪਨ ਜਾਣ ਲੱਗ ਗਿਆ, ਕਿਉਂਕਿ ਖੂਨ ਦਾ ਸਰਕਲ ਘੁੰਮਣ ਲੱਗ ਗਿਆ ਭਾਜੀ, ਬਲੱਡ ਸਰਕੂਲੇਸ਼ਨ ਚੱਲ ਪਿਆ।
ਹੂੰ ਹੂੰ
ਵੀ ਕਈ ਵਾਰੀ ਮੈਂ ਨਾ ਜਦੋਂ ਉਹਦਾ ਫਰਕ ਪਿਆ, ਫਿਰ ਮੈਂ ਘਰੇ ਆ ਕੇ ਨਾ ਇੱਕ ਦਿਨ ਇਕੱਲਾ ਹੀ ਸੋਚੀ ਜਾਵਾਂ, ਮੈਂ ਕਿਹਾ ਇੱਕ ਤੀਜਾ ਗਿਫਟ ਰੱਬ ਨੇ ਹੋਰ ਦਿੱਤਾ ਯਾਰ ਤੈਨੂੰ, ਵੀ ਲੱਤਾਂ ਦੀ ਬਲੋਕਜ ਵੀ ਖੁੱਲ੍ਹ ਗਈ ਹੈ ਨਾ।
ਹੂੰ ਹੂੰ
ਵੀ ਇਹ ਤਾਂ ਆਪਾਂ ਸੋਚ ਹੀ ਨਹੀਂ ਤੇ ਕਦੇ ਸੋਚਿਆ ਹੀ ਨਹੀਂ ਸੀ ਵੀ ਲੱਤਾਂ ਦੀ ਬਲੋਕਜ ਵਾਲਾ ਕਦੇ ਯਾਦ ਹੀ ਨਹੀਂ ਸੀ ਆਇਆ ਸਾਨੂੰ।
ਹੂੰ
ਉਹ ਫਿਰ ਉਹ ਵੀਡੀਓ ਜਦੋਂ ਚੱਲੀ ਲੱਤ ਦੀ ਬਲੋਕੇਜ ਵਾਲੀ, ਫਿਰ ਲੱਤਾਂ ਵਾਲੇ ਕੇਸ ਕਿੰਨੇ ਆ ਗਏ, 8-9 ਮਰੀਜ਼ ਹੁਣ ਬੋਲਦੇ ਆ ਵੀ ਜਿਹੜੇ ਅਸੀਂ ਠੀਕ ਹੋ ਗਏ। ਕਿ ਗੋਡ ਗਿਫਟ ਹੀ ਕਹਿ ਸਕਦੇ ਹਾਂ ਭਾਜੀ।
ਹਰ ਚੀਜ਼ 'ਚ ਤੁਸੀਂ ਰੱਬ ਦਾ ਜ਼ਿਕਰ ਕਰਦੇ ਹੋ।
ਭਾਜੀ ਰੱਬ ਤੋਂ ਬਿਨਾਂ ਮੇਰਾ ਸਮਾਂ ਤੈਅ ਆ, ਅੱਜ ਦਾ ਇੱਥੇ ਦਾਣਾ ਪਾਣੀ ਲਿਖਿਆ ਸੀ, ਪਹਿਲਾਂ ਹੀ ਤੈਅ ਸੀਗਾ,
ਜੀ।
ਹੈ ਨਾ। ਆਉਂਦੇ ਆਉਂਦੇ ਮੈਂ ਸਰਲੇਖ ਵਾਲੇ ਨੂੰ ਫੋਨ ਮਾਰ ਲਿਆ, ਉਹ ਭਾਜੀ ਨੇ ਸਾਨੂੰ ਘੱਟੋ ਘੱਟ 10 ਵਾਰੀ ਫੋਨ ਕਰ ਚੁੱਕੇ ਆ,
ਹੂੰ। ਜੀ।
ਟਾਈਮ ਨਹੀਂ ਬਣਿਆ।
ਹੂੰ।
ਮੈਂ ਅੱਜ ਆਉਂਦੇ ਆਉਂਦੇ ਭਾਜੀ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਕਿੱਥੇ ਹੋ? ਮੈਂ ਕਿਹਾ ਮੈਂ ਚੰਡੀਗੜ੍ਹ ਹਾਂ। ਮੈਂ ਕਿਹਾ ਆ ਜਾਈਏ। ਕਹਿੰਦੇ ਯਾਰ ਆ ਜਾਓ ਫਿਰ। ਅੱਜ ਦਾ ਲਿਖਿਆ ਸੀ ਨਾ ਵੀ ਤੁਹਾਡੇ ਕੋਲੇ ਆਉਣਾ, ਬਾਅਦ 'ਚ ਉਹਨਾਂ ਕੋਲੇ ਜਾਣਾ।
ਹੂੰ। ਜੀ।
ਜਦ ਕਿ ਉਹਨਾਂ ਨੇ ਸਾਨੂੰ ਕਿੰਨੇ ਚਿਰ ਤੋਂ, ਮੇਰਾ ਖਿਆਲ 6 ਮਹੀਨੇ ਤੋਂ ਫੋਨ ਕਰਦੇ ਆ ਉਹ। ਮਹੀਨੇ ਕੇ ਬਾਅਦ ਉਹਨਾਂ ਦਾ ਫੋਨ ਆਈ ਜਾਂਦਾ ਭਾਜੀ ਦਾ। ਹਰ ਚੀਜ਼ ਭਾਜੀ ਤੈਅ ਆ, ਵਕਤ ਤੈਅ ਆ, ਤੁਸੀਂ ਕਿੱਥੇ ਜਾਣਾ, ਕਦੋਂ ਜਾਣਾ, ਕੀ ਮਿਲਣਾ, ਕੀ ਨਹੀਂ ਮਿਲਣਾ, ਸਭ ਕੁਝ ਤੈਅ ਆ।
ਹੂੰ। ਸਭ ਕੁਝ ਤੈਅ ਹੈ। ਲਾਸਟ ਦੇ ਵਿੱਚ ਆਡੀਅੰਸ ਨੂੰ ਕੀ ਕਹਿੰਦੇ ਹੋ, ਖਾਸ ਕਰ ਪੰਜਾਬ ਦੀ ਚੰਗੀ ਸਿਹਤ ਦੇਖੀਏ ਆਪਾਂ, ਕਿ ਮੰਨ ਲਓ ਜੇ ਕੋਈ ਚਾਹੁੰਦਾ ਕਿ ਮੈਨੂੰ ਇਹੋ ਜਿਹੀ ਪ੍ਰੋਬਲਮਸ ਆਉਣ ਹੀ ਨਾ ਲਾਈਫ ਦੇ ਵਿੱਚ, ਮੈਂ ਚੜ੍ਹਦੀ ਕਲਾ 'ਚ ਰਵਾਂ, ਤੇ ਕੀ ਫਾਰਮੂਲਾ ਤੁਹਾਡੇ ਕੋਲੇ?
ਭਾਜੀ ਜਿਹੜਾ ਮੈਂ ਲੋਕਾਂ ਨੂੰ ਇਹੀ ਕਹਿਣਾ ਵੀ ਜਿਹੜੇ ਵਰਜਿਸ਼ ਨਹੀਂ ਕਰਦੇ,
ਜੀ।
ਦੁੱਧ, ਦਹੀਂ, ਦੇਸੀ ਘਿਓ, ਮੱਖਣ, ਮੀਟ, ਆਂਡਾ ਛੱਡ ਦੇਣਾ ਚਾਹੀਦਾ।
ਹੂੰ।
ਜੇ ਖਾਂਦੇ ਹੋ ਤਾਂ ਸਵਾਦ ਲਈ ਖਾਓ, ਪੇਟ ਭਰਨ ਲਈ ਨਾ ਖਾਓ, ਠੀਕ ਹੈ। ਬਾਕੀ ਜਿੰਨਾ ਚਿਕਰ ਵਰਜਿਸ਼ ਨਹੀਂ ਨਾ ਕਰਦਾ ਬੰਦਾ ਜਾਂ ਸੈਰ ਨਹੀਂ ਕਰਦਾ, ਵਰਜਿਸ਼ ਅਤੇ ਸੈਰ ਤੰਦਰੁਸਤੀ ਦਾ ਸਭ ਤੋਂ ਵੱਡਾ ਰਾਜ ਆ।
ਜੀ। ਹੂੰ।
ਪਸੀਨਾ ਆਉਣਾ ਚਾਹੀਦਾ ਬੰਦੇ ਨੂੰ। ਜੇ ਹਰ ਟਾਈਮ ਹੀ ਆਪਾਂ ਕਾਰ 'ਚ ਵੀ ਏਸੀ ਅਤੇ ਘਰ 'ਚ ਵੀ ਏਸੀ, ਹੈ ਨਾ, ਪਸੀਨਾ ਤਾਂ ਆਉਣ ਹੀ ਨਹੀਂ ਦਿੰਦੇ।
ਹੂੰ। ਜੀ। ਹੂੰ।
ਪਸੀਨਾ ਨਾ ਆਉਣਾ ਹੀ ਸਾਰੀਆਂ ਬਿਮਾਰੀਆਂ ਦਾ ਘਰ ਬਣ ਗਿਆ। ਜਾਣੀ ਕਿ ਤੁਰ ਫਿਰ ਕੇ ਪਸੀਨਾ ਜ਼ਰੂਰ ਕੱਢਣਾ ਚਾਹੀਦਾ,
ਹੂੰ।
ਤਾਂ ਅਸੀਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਨਹੀਂ ਤਾਂ ਆਉਣ ਵਾਲਾ ਸਮਾਂ ਭਾਜੀ ਇੰਨਾ ਕੁ ਭਿਅੰਕਰ ਹੈ ਵੀ ਲੋਕ ਹੁਣ 25 ਚੱਲ ਰਿਹਾ ਨਾ,
ਜੀ।
40 45 ਦੇ ਵਿੱਚ ਲੋਕ ਦੋਹਤੇ ਦੋਹਤੀਆਂ ਨੂੰ, ਪੋਤੇ ਪੋਤੀਆਂ ਨੂੰ ਤਰਸ ਜਾਣਗੇ, ਮੈਨੂੰ ਨਹੀਂ ਲੱਗਦਾ ਵੀ ਦੇਖ ਪਾਉਣਗੇ।
ਜਿਹੜੀ ਉਮਰ ਹੁਣ 55 60 ਰਹਿ ਗਈ ਹੈ, ਆਉਣ ਵਾਲੇ 20-25 ਸਾਲਾਂ ਦੇ ਵਿੱਚ ਉਹ 45 50 ਰਹਿ ਜੂਗੀ।
ਹਾਂ
ਇੱਦਾਂ ਹੀ ਉਮਰ ਘਟੀ ਜਾ ਰਹੀ ਇਨਸਾਨ ਦੀ।
ਬਿਲਕੁਲ ਭਾਜੀ, ਜਿਵੇਂ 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 ਲੋਕ
ਨਾ ਕੱਦ ਵੱਧ ਰਿਹਾ ਲੋਕਾਂ ਦਾ, ਅੱਜ ਕੱਲ੍ਹ ਦੇਖਦੇ ਆਪਾਂ ਨਵੇਂ ਬੱਚਿਆਂ ਦਾ ਕੱਦ ਵੀ ਉਹੀ 5 ਕੁ ਫੁੱਟ ਤੋਂ ਥੱਲੇ ਰਹਿ ਗਿਆ।
ਥੱਲੇ ਰਹਿ ਗਏ ਆ, ਸਰੀਰ ਵੀ ਕਮਜ਼ੋਰ ਹੋ ਗਏ, ਕਿਉਂਕਿ ਯਾਰ ਉਹ ਅੰਦਰ ਹੀ ਬੰਨ੍ਹ ਤੇ ਮਿੱਟੀ ਤਾਂ ਉਹਨਾਂ ਨੂੰ ਲੱਗਣੀ ਨਹੀਂ ਦੇ ਰਹੇ ਭਾਜੀ।
ਹੂੰ। ਹੂੰ। ਹੂੰ।
ਖਾਣ ਪੀਣ ਬੱਚੇ ਆਪ ਹੀ ਫੋਨ ਕਰਕੇ ਮੰਗਾਈ ਜਾਂਦੇ ਆ, fast food, junk food. Naturally ਖੁਰਾਕ ਨੂੰ ਤਾਂ ਉਹ ਖੁਰਾਕ ਹੀ ਨਹੀਂ ਸਮਝਦੇ।
ਖੁਰਾਕ ਨਹੀਂ ਸਮਝਦੇ, ਉਹ ਦਵਾਈ ਸਮਝਣ ਲੱਗ ਪਏ।
ਹਾਂ,
ਉਹ ਅਸਲ ਖਾਣਾ ਉਹਨੂੰ ਸਮਝਣ ਲੱਗ ਪਏ, ਬਾਕੀ ਜਿਹੜੇ ਘਰ ਦੇ ਖਾਣੇ ਉਹਨੂੰ ਦਵਾਈ ਸਮਝਣ ਲੱਗ ਪਏ। ਇਹ ਤਾਂ ਬਹੁਤ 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 ਔਖਾ ਹੋ ਗਿਆ।
ਦਵਾਈ ਸਮਝਣ ਲੱਗ ਗਏ। ਨੈਚੁਰਲੀ ਜਿਹੜਾ ਫੂਡ ਆ, ਕੁਦਰਤ ਵੱਲੋਂ ਜਿਹੜੀਆਂ ਦਾਲਾਂ ਸਬਜ਼ੀਆਂ ਨੇ, ਉਹਨੂੰ ਉਹ ਚੰਗਾ ਹੀ ਨਹੀਂ ਸਮਝਦੇ ਹੁਣ।
ਹੂੰ। ਮਤਲਬ ਅਸੀਂ ਸਮਝਦੇ ਹਾਂ ਵੀ ਤੁਹਾਨੂੰ ਆਪਦਾ ਫਿਊਚਰ ਬਣਾਉਣ ਦੇ ਲਈ ਘਰੋਂ ਬਾਹਰ ਜਾਣਾ ਪੈਂਦਾ ਹੈ, ਪਰ ਘਰੋਂ ਘੱਟੋ ਘੱਟ ਖਾਣਾ ਬਣਾਉਣਾ ਸਿੱਖ ਕੇ ਜਾਓ। ਜੇ ਤੁਸੀਂ ਮਤਲਬ ਚੰਗਾ ਖਾਣਾ ਬਣਾਉਣਾ ਸਿੱਖ ਕੇ ਜਾਓ ਕਿ ਤੁਹਾਨੂੰ ਬਾਹਰੋਂ ਰੋਜ਼ ਨਾ ਆਰਡਰ ਕਰਨਾ ਪਵੇ ਕਿਤੇ।
ਹਾਂ, ਚਲੋ ਹੋਇਆ ਕਿਤੇ ਮਹੀਨੇ 2 ਮਹੀਨੇ ਜਾਂ ਕਿਤੇ ਫਸ ਗਏ ਜਾਂ ਕਿਤੇ ਨਹੀਂ ਬਣਿਆ, ਗੱਲ ਵੱਖਰੀ ਗੱਲ ਹੈ।
ਜੀ।
ਭਾਜੀ ਰੋਜ਼ ਹੀ ਫਾਸਟ ਫੂਡ, ਜੰਕ ਫੂਡ ਚੱਲ ਰਿਹਾ, ਤੁਸੀਂ 2-2 ਲੀਟਰ ਦੀਆਂ ਕੋਲਡ ਡਰਿੰਕਾਂ ਪੀ ਜਾ ਰਹੇ ਹੋਗੇ, ਜ਼ਹਿਰ ਨਿਰਾ, ਹੈ ਨਾ?
ਹੂੰ।
ਅਤੇ ਇਹ ਸਾਰਾ ਜ਼ਹਿਰ। ਅੱਛਾ, ਤੁਸੀਂ ਇਹ ਦੇਖੋ ਕਿ ਗੰਨੇ ਦਾ ਰਸ ਨਹੀਂ ਪੀਂਦਾ, ਕੋਲਡ ਡਰਿੰਕ ਦੀ ਬੋਤਲ ਲੈਂਦਾ, ਸਮਝ ਗਏ?
ਹੂੰ।
ਗੁੜ ਸ਼ੱਕਰ ਨੈਚੁਰਲੀ ਨਹੀਂ ਖਾਂਦਾ ਅਗਲਾ, ਚੀਨੀ ਨੂੰ ਭੱਜਦਾ।
ਹੂੰ।
ਇਹ ਚੀਜ਼ਾਂ ਜ਼ਹਿਰ ਹੀ ਨੇ ਨਾ। ਬਾਕੀ ਸਾਰਿਆਂ ਨਾਲੋਂ ਵੱਡਾ ਰੀਜਨ ਆ ਭਾਜੀ, 10 ਕਿੱਲੇ ਜ਼ਮੀਨ ਹੁੰਦੀ ਆ, ਵਿੱਚ 10 ਦਰਖਤ ਨਹੀਂ ਲੱਭਦੇ।
ਹੂੰ।
ਇਹ ਸਾਰਿਆਂ ਨਾਲੋਂ ਵੱਡਾ ਸ਼ਰਾਪ ਆ ਯਾਰ। ਜਿੰਨੀਆਂ ਇੰਨੀਆਂ ਇੰਨੀਆਂ ਜ਼ਮੀਨਾਂ ਨੇ, ਘੱਟੋ ਘੱਟ 20-20, 25-25 ਵੱਡੇ ਦਰਖਤ ਹੀ ਲਾ ਲਓ,
ਹੂੰ।
ਹੈ ਨਾ?
ਬਿਲਕੁਲ। ਵੀ
ਤੁਸੀਂ ਜਾ ਕੇ ਦੇਖੋ ਵੀ 20-20 ਕਿੱਲਿਆਂ ਦੇ ਵਿੱਚ ਤੁਹਾਨੂੰ 2 ਦਰਖਤ ਨਹੀਂ ਲੱਭਦੇ ਬੜਤੇ।
ਸਾਹ ਲੈ ਕੇ ਪਤਾ ਲੱਗਦਾ, ਜਿਵੇਂ ਆਪਣੇ ਬਹੁਤ ਸਾਰੇ ਐਸੇ ਲੁਧਿਆਣੇ ਜੇ ਆਪਾਂ ਜਾਂਦੇ ਹਾਂ, ਉੱਥੇ ਸਾਹ ਤੁਹਾਨੂੰ ਹੈਵੀ ਜਿਹਾ ਆਉਂਦਾ, ਹਵਾ ਵੀ ਦਿਖਣ ਲੱਗ ਪੈਂਦੀ।
ਅੱਛਾ, ਇੱਕ ਗੱਲ ਆ, ਹੁਣ ਜਿਹੜੇ ਚਲੋ ਇੰਨੇ ਸੂਝਵਾਨ ਇਨਸਾਨ ਨੇ, ਹੈ ਨਾ, ਜਿੰਨੇ ਕਿਸਾਨ ਨੇ ਆਪਣੇ, ਪਰ ਯਾਰ ਉਹਨਾਂ ਨੂੰ ਐਡੇ ਐਡੇ ਉਹ ਜਦੋਂ ਅੰਦੋਲਨ ਕਰਦੇ ਨੇ ਅਤੇ ਉਦੋਂ ਉਹਨਾਂ ਨੂੰ ਉਦੋਂ ਹੀ ਕਹਿ ਦੇਣਾ ਚਾਹੀਦਾ ਜਿਹੜੇ ਇਹਨਾਂ ਦੇ ਪ੍ਰਧਾਨ ਨੇ, ਹੈ ਨਾ, ਵੀ ਯਾਰ ਭਾਈ ਆਹ 10-10 20-20 ਦਰਖਤ ਲਾ ਲਓ, ਹਰ ਇੱਕ ਨੂੰ ਜ਼ਰੂਰੀ ਆ।
ਜੀ। ਜੀ। ਹੂੰ।
ਇੱਕ ਕਿੱਲਾ ਤਾਂ 2 ਦਰਖਤ, 3 ਦਰਖਤ, ਜੇ 10 ਕਿੱਲੇ ਆ 30 ਵੀ ਲਾ ਲਓ, ਹੈ ਨਾ?
ਹੂੰ। ਬਿਲਕੁਲ।
ਅਤੇ ਮੈਂ ਕਹਿੰਦਾ ਜੇ ਇੱਕ ਵਾਰੀ ਉਹ ਕਹਿ ਦੇਣ ਉਹ ਤਾਂ ਕਾਫੀ ਕੁਛ ਲੱਗ ਸਕਦਾ।
ਕਾਫੀ ਕੁਝ ਲੱਗਦਾ। ਚਲੋ ਪਿੰਡਾਂ 'ਚ ਦਰਖਤ ਤਾਂ ਲੱਗਦੇ, ਬਟ ਸ਼ਹਿਰਾਂ ਵਾਲਿਆਂ ਨੇ ਤਾਂ ਬਿਲਕੁਲ ਹੀ ਨਹੀਂ ਕੋਈ ਕੀਤਾ ਹੁੰਦਾ। ਉਹ ਕਹਿੰਦੇ ਨੇ ਸਾਡੇ ਕੋਲ ਥਾਂ ਨਹੀਂ ਹੈ।
ਭਾਜੀ ਸ਼ਹਿਰਾਂ ਵਾਲੇ ਤਾਂ ਇਹ ਆ ਨਾ ਵੀ ਦੇਖੋ, ਕੁਛ ਕੁ ਲੋਕ ਤਾਂ ਹੈਗੇ ਜਾਗਰੂਕ, ਜਿਹੜੇ ਉਹਨਾਂ ਆਪਣੇ ਘਰ ਦੇ ਅੱਗੇ ਪੂਰੀ ਹਰਿਆਲੀ ਕੀਤੀ ਹੁੰਦੀ ਆ, ਦਰਖਤ ਵੀ ਨਹੀਂ ਕਟਾਏ, ਹੈ ਨਾ?
ਹੂੰ। ਜੀ। ਹੂੰ।
ਹੁਣ ਸਾਡੇ ਘਰ 32 ਸੈਕਟਰ ਜਿੱਥੇ ਆਪਾਂ ਰੈਂਟ 'ਤੇ, ਉੱਥੇ ਵੀ ਮੂਹਰੇ ਦਰਖਤ ਆ ਵੱਡਾ, ਅੱਗੇ ਵੀ ਦਰਖਤ ਨੇ, ਜਿੱਥੇ ਆਪਣਾ ਹੈਗਾ ਆਪਣੇ ਉੱਥੇ ਵੀ ਦਰਖਤ ਨੇ।
ਹੂੰ।
ਹੁਣ ਆਪਾਂ ਵਢਾਉਣੇ ਨਹੀਂ, ਕਾਰ ਇੱਧਰ ਉੱਧਰ ਲਾ ਲਓ, ਗੇਟ ਦਾ ਥੋੜ੍ਹਾ ਜਿਹਾ ਪਾਸਾ ਬਦਲ ਲਓ।
ਹੂੰ। ਹੂੰ।